Paonta Sahib ਦਾ ਸ਼ਹੀਦੀ ਸਾਕਾ ਕੀ ਕਾਰਨ ਬਣੇ, ਇਹਦੇ ਬਾਬਤ ਤੁਹਾਡੇ ਨਾਲ ਸਾਂਝ ਪਾਉਣੀ ਹੈ। ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ ਪੱਤਾ ਪੱਤਾ ਸਿੰਘਾਂ ਦਾ ਵੈਰੀ ਹੋ ਗਿਆ। ਬਹੁਤੇ ਸਿੰਘ ਜਿਹੜੇ ਸਨ ਉਹ ਜੰਗਲਾਂ ਵੱਲ ਚਲੇ ਗਏ। ਸਿੱਖਾਂ ਉੱਤੇ ਸਖਤੀ ਹੋਈ, ਜਿਸ ਕਾਰਨ ਜੰਗਲਾਂ ਨੂੰ ਸਿੱਖਾਂ ਨੇ ਆਪਣੇ ਘਰ ਬਣਾ ਲਿਆ। ਤੇ ਗੁਰੂ ਪਿਆਰੇ ਖਾਲਸਾ ਜੀ, ਜਿਹੜਾ ਗੁਰਦੁਆਰਿਆਂ ਦਾ ਪ੍ਰਬੰਧ ਸੀ ਉਹ ਇਹਨਾਂ ਉਦਾਸੀ ਸੰਤਾਂ ਮਹੰਤਾਂ ਦੇ ਹੱਥ ਆ ਗਿਆ, ਇਹਨਾਂ ਉੱਤੇ ਕੋਈ ਸਖਤੀ ਨਾ ਹੋਈ। ਸ਼ੁਰੂਆਤ ਦੇ ਵਿੱਚ ਪੂਰਨ ਮਰਿਆਦਾ ਦੇ ਤਹਿਤ ਇਹਨਾਂ ਨੇ ਪ੍ਰਬੰਧ ਨੂੰ ਚਲਾਉਣਾ ਕੀਤਾ। ਹੌਲੀ ਹੌਲੀ ਜਦੋਂ ਬੰਦੇ ਦੇ ਮਨ ਦੇ ਵਿੱਚ ਵਿਕਾਰਾਂ ਦੀ ਭਾਵਨਾ ਪੈਦਾ ਹੋਣ ਲੱਗ ਜਾਂਦੀ ਹੈ, ਕਿਉਂਕਿ ਸਭ ਤੋਂ ਵੱਡੀ ਜਿਹੜੀ ਦਿੱਕਤ ਹੈ ਉਹ ਮਾਇਆ ਦੀ ਦਿੱਕਤ ਹੈ। ਜਿਹੜਾ ਮਾਇਆ ਦੇ ਵਿੱਚ ਗਲਤਾਨ ਹੋ ਜਾਵੇ ਤੇ ਜਿਹੜਾ ਪੂਜਾ ਦੇ ਧਾਨ ਦੀ ਦੁਰਵਰਤੋਂ ਕਰਨ ਲੱਗ ਜਾਵੇ, ਉਹਦੀ ਬੁੱਧੀ ਭ੍ਰਿਸ਼ਟ ਹੋਣਾ ਲਾਜ਼ਮੀ ਹੈ। ਇਸੇ ਤਰ੍ਹਾਂ ਹੋਇਆ ਇੱਥੋਂ ਦੇ ਮਹੰਤ ਗੁਰਦਿਆਲ ਸਿੰਘ ਦੇ ਨਾਲ। ਉਹ ਵੀ ਆਪਣੇ ਅਖਲਾਕ ਤੋਂ ਡਿੱਗ ਗਿਆ, ਗੁਰੂ ਘਰ ਦੇ ਵਿੱਚ ਆਪਣੀਆਂ ਮਨਮਾਨੀਆਂ ਕਰਨ ਲੱਗਾ, ਅਯਾਸ਼ੀਆਂ ਕਰਨ ਲੱਗਾ। ਇੱਥੋਂ ਦੀਆਂ ਸੰਗਤਾਂ ਤੋਂ ਇਹ ਸਹਿਣ ਨਾ ਹੋਇਆ। ਭਾਈ ਦਸੌਂਦਾ ਸਿੰਘ ਤੇ ਭਾਈ ਸੰਤਾ ਸਿੰਘ ਦੀ ਅਗਵਾਈ ਦੇ ਵਿੱਚ ਸੰਗਤਾਂ ਨੇ ਵਿਚਾਰਾਂ ਕੀਤੀਆਂ ਤੇ
ਹੋ Paonta Sahib ਦੇ ਸਾਕੇ ਦੀ ਹੈ ਅਜਬ ਕਹਾਣੀ, ਹੋ ਕਰੇ ਕੁਰੀਤੀਆਂ ਬੈਠ ਜਿੱਥੇ ਮਹੰਤ ਦੀ ਟਾਹਣੀ।
ਅਸਥਾਨ ਗੁਰੂ ਦਸ਼ਮੇਸ਼ ਦਾ ਯੁੱਧ ਹੋਇਆ ਭੰਗਾਣੀ, ਪੀਣ ਸ਼ਰਾਬਾਂ ਬੈਠ ਇੱਥੇ ਭੁੱਲੇ ਗੁਰਬਾਣੀ। ਸਬਰ ਸਿੱਖਾਂ ਦਾ ਟੁੱਟਿਆ ਤੇ ਉਲਝੀ ਤਾਣੀ। ਉਹ ਖਬਰ ਮਿਲੀ ਸਿੱਖ ਕੌਮ ਨੂੰ ਸਮਿਆਂ ਦੇ ਹਾਣੀ।
ਗੁਰੂ ਪਿਆਰੇ ਖਾਲਸਾ ਜੀ, ਉਹ ਵੇਲਾ ਸੀ ਜਦੋਂ ਮਹੰਤ ਇਸ ਪਾਵਨ ਸਥਾਨ ਦੇ ਉੱਤੇ, ਜਿਸ ਧਰਤੀ ਨੂੰ ਭਾਗ ਲਾਏ ਕਲਗੀਆਂ ਵਾਲੇ ਸ਼ਹਿਨਸ਼ਾਹ ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਨੇ, ਸਿਰ ਟਿਕਾ ਆਬਰੂ ਟਿਕੀ, ਸਿਰ ਟਿਕਾ ਆਬਰੂ ਟਿਕੀ, ਕੁੱਲ ਜਹਾਂ ਝੁਕਾ ਕਹਾਂ ਜਹਾਂ ਤੇਰਾ ਪਾਉ ਟਿਕਾ। ਜਿੱਥੇ ਮਹਾਰਾਜ ਜੀ ਦਾ ਆਣ ਕੇ ਪਾਉ ਟਿਕਦਾ ਹੈ, ਉਸ ਧਰਤੀ ਤੇ ਨਗਰ ਵਸਿਆ Paonta Sahib. ਇਸ Paonta Sahib ਦੀ ਮਹਾਨ ਧਰਤੀ ਦੇ ਉੱਤੇ ਬੈਠ ਕੇ ਮਹੰਤ ਕੁਰੀਤੀਆਂ ਕਰ ਰਿਹਾ। ਅਤੀ ਸਨਮਾਨਯੋਗ ਮਾਤਾ ਜੀ ਯਸ਼ਪਾਲ ਕੌਰ ਜੀ ਵੱਲੋਂ ਜਿਹੜੀ ਇਹ ਕਿਤਾਬ ਛਾਪੀ ਗਈ ਬਾਬਾ ਜੀ ਵੱਲੋਂ, ਉਸ ਕਵਿਤਾ ਦੇ ਅੰਦਰ ਮਾਤਾ ਯਸ਼ਪਾਲ ਕੌਰ ਜੀ ਵੱਲੋਂ ਇੱਕ ਕਵਿਤਾ ਅੰਕਿਤ ਕੀਤੀ ਗਈ ਹੈ। ਆਪਣੇ ਦਿਲ ਦੀ ਭਾਵਨਾ ਨੂੰ ਉਹਨਾਂ ਨੇ ਵਿਅਕਤ ਕੀਤਾ। ਮੈਂ ਉਹ ਕਵਿਤਾ ਪੜ੍ਹ ਰਿਹਾ ਸਾਂ, ਮੈਨੂੰ ਉਹ ਕਵਿਤਾ ਚੰਗੀ ਲੱਗੀ, ਮਨ ਕਰਿਆ ਕਿ ਸੰਗਤਾਂ ਦੇ ਨਾਲ ਜਿਨ੍ਹਾਂ ਨੇ ਉਹ ਕਿਤਾਬ ਨੂੰ ਨਹੀਂ ਪੜ੍ਹਨਾ ਕੀਤਾ, ਉਹ ਕਵਿਤਾ ਦੀ ਸਾਂਝ ਮੈਂ ਨਿਮਾਣੀ ਜਿਹੀ ਕੋਸ਼ਿਸ਼ ਕਰਨ ਲੱਗਾ ਹਾਂ ਆਪਣੇ ਅੰਦਾਜ਼ ਵਿੱਚ ਸੰਗਤਾਂ ਦੇ ਨਾਲ ਸਾਂਝੀ ਕਰਨ ਦਾ।
ਮਾਤਾ ਜੀ ਲਿਖਦੇ ਨੇ, ਅੱਜ ਵੀ ਇੰਜ ਲੱਗਦਾ ਉਹ ਆਏ ਕਿ ਆਏ। ਸ਼ਾਂਤੀ ਦਾ ਸੋਮਾ, ਸੁੰਦਰਤਾ ਦਾ ਇਹ ਘਰ, ਜਿੱਥੇ ਮੇਰੇ ਸਤਿਗੁਰਾਂ ਜਾ ਪਾਂਵ ਟਿਕਾਏ। ਜਮਨਾ ਦੇ ਕਿਨਾਰੇ ਪਹਾੜੀਆਂ ਦੀ ਗੋਦ ਵਿੱਚ ਸਤਿਗੁਰਾਂ ਕਈ ਚੋਜ ਰਚਾਏ। ਅੱਜ ਵੀ ਇੰਜ ਲੱਗਦਾ ਕਿ ਉਹ ਆਏ ਕਿ ਆਏ। ਦਰਿਆਵਾਂ ਤੇ ਮੰਦਰਾਂ ਤੋਂ ਉੱਚੇ ਬਹਿ ਕੇ, ਦਰਿਆਵਾਂ ਤੇ ਮੰਦਰਾਂ ਤੋਂ ਉੱਚੇ ਬਹਿ ਕੇ ਸਨ ਸਤਿਗੁਰਾਂ ਦਸਮ ਗ੍ਰੰਥ ਲਿਖਾਏ। ਸੁੰਦਰ ਦੁਮਾਲੇ ਸਜਾਵਣ ਦੇ ਵੀ ਸਨ ਮੁਕਾਬਲੇ ਕਰਵਾਏ। ਅੱਜ ਵੀ ਇੰਜ ਲੱਗਦਾ ਉਹ ਆਏ ਕਿ ਆਏ। ਕਿੰਨੀ ਭਾਗਾਂ ਭਰੀ ਇਹ ਧਰਤੀ ਹੈ ਜਿੱਥੇ ਸਾਹਿਬ ਅਜੀਤ ਸਿੰਘ ਸੰਸਾਰ ਤੇ ਆਏ। ਸੱਚ ਇਹੀ ਉਹ ਧਰਤੀ ਹੈ ਜਿੱਥੇ ਪੀਰ ਬੁੱਧੂ ਸ਼ਾਹ ਜੀ ਗਏ ਵਰਸਾਏ। ਅੱਜ ਵੀ ਇੰਜ ਲੱਗਦਾ ਉਹ ਆਏ ਕਿ ਆਏ। ਪਹਾੜੀ ਰਾਜਿਆਂ ਦਾ ਮੂੰਹ ਮੋੜਨ ਲਈ ਭੰਗਾਣੀ ਦੇ ਯੁੱਧ ਲੜਾਏ। ਇੱਥੇ ਹੀ ਬਸ ਨਹੀਂ, ਅਨੇਕਾਂ ਸਿੰਘਾਂ ਦੇ ਨਾਲ ਪੰਜ ਵੀਰ ਵੀ ਸ਼ਹੀਦ ਕਰਵਾਏ। ਅੱਜ ਵੀ ਇੰਜ ਲੱਗਦਾ ਉਹ ਆਏ ਕਿ ਆਏ। ਸ਼ਾਂਤੀ ਰਹੀ ਲੰਬਾ ਸਮਾਂ, ਫਿਰ ਮਹੰਤ ਦੁਸ਼ਟ ਮੁੜ ਆਏ। ਉਹਨਾਂ ਦੀਆਂ ਨੀਚ ਹਰਕਤਾਂ ਨੇ ਬੇਅੰਤ ਹਿਰਦੇ ਸਨ ਦੁਖਾਏ। ਅੱਜ ਵੀ ਇੰਜ ਲੱਗਦਾ ਉਹ ਆਏ ਕਿ ਆਏ। ਤਾਈਓ ਫਿਰ ਤਰਨਾ ਦਲ ਹਰੀਆਂ ਵੇਲਾਂ ਨੂੰ ਸਨ ਸੱਦੇ ਆਏ, ਜਿਨ੍ਹਾਂ ਸਿਰ ਧੜ ਦੀ ਬਾਜੀ ਲਾ ਗੁਰਧਾਮ ਆਜ਼ਾਦ ਕਰਵਾਏ। ਅੱਜ ਵੀ ਇੰਜ ਲੱਗਦਾ ਉਹ ਆਏ ਕਿ ਆਏ। ਅੱਜ ਵੀ ਉਹ ਰੂਹਾਂ ਜਿੰਦਾ ਨੇ, ਅੱਜ ਵੀ ਉਹ ਰੂਹਾਂ ਜਿੰਦਾ ਨੇ ਜਿਨ੍ਹਾਂ ਸਨ ਪੰਥ ਦੇ ਕਰਜ਼ੇ ਲਾਹੇ। ਗੁਰਧਾਮਾਂ ਦੇ ਨਾਲ ਸਤਿਗੁਰੂ ਜੀ ਵੀ ਨਿਹਾਲ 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 ਹੋ ਪਾਏ। ਯਸ਼ਪਾਲ ਨੂੰ ਇੰਜ ਲੱਗਦਾ ਉਹ ਆਏ ਕਿ ਆਏ। ਗੁਰੂ ਪਿਆਰੇ ਖਾਲਸਾ ਜੀ, ਇਹ ਕੇਵਲ ਦਿਲ ਦੇ ਵਲਵਲੇ ਹੁੰਦੇ ਨੇ, ਦਿਲ ਦੀ ਭਾਵਨਾ ਹੁੰਦੀ ਹੈ। ਕਵੀ ਦੇ ਮਨ ਦੇ ਵਿੱਚ ਜਦੋਂ ਕੋਈ ਭਾਵਨਾ ਪੈਦਾ ਹੁੰਦੀ ਹੈ, ਉਸ ਨੂੰ ਕਵਿਤਾ ਦੇ ਢੰਗ ਦੇ ਨਾਲ ਬਾਖੂਬੀ ਸੰਗਤ ਦੇ ਅੱਗੇ ਪੇਸ਼ ਕੀਤਾ ਜਾਂਦਾ ਹੈ। ਗੱਲ ਚੱਲ ਰਹੀ ਸੀ ਕਿ ਸੰਗਤਾਂ ਨੇ ਇਕੱਠਿਆਂ ਹੋ ਕੇ ਵਿਚਾਰ ਕੀਤੀ ਕਿ ਕੋਈ ਪੰਥ ਦੀ ਚੜ੍ਹਦੀ ਕਲਾ ਵਾਲੀ ਜਥੇਬੰਦੀ ਦੇ ਕੋਲ ਜਾ ਕੇ ਇਸ ਮਸਲੇ ਦੀ ਸਾਂਝ ਪਾਈ ਜਾਵੇ ਕਿ ponta sahib ਦੀ ਪਾਵਨ ਪਵਿੱਤਰ ਧਰਤੀ ਉੱਤੇ, ਜਿਸ ਧਰਤੀ ਨੂੰ ਕਲਗੀਆਂ ਵਾਲੇ ਸ਼ਹਿਨਸ਼ਾਹ ਨੇ ਆਪਣੇ ਕਰ ਕਮਲਾਂ ਦੇ ਨਾਲ ਵਸਾਉਣਾ ਕੀਤਾ ਹੈ, ਉਸ ਧਰਤੀ ਦੇ ਉੱਤੇ ਮਹੰਤ ਗੁਰਦਿਆਲਾ ਕਿਵੇਂ ਆਪਣੀਆਂ ਮਨਮਰਜ਼ੀਆਂ ਕਰਦਾ, ਕਿਵੇਂ ਬੇਅਦਬੀਆਂ ਪਿਆ ਕਰਦਾ ਹੈ। ਸੰਗਤਾਂ ਇਕੱਠੀਆਂ ਹੋਈਆਂ, ਜਾ ਪਹੁੰਚੀਆਂ ਹਰੀਆਂ ਵੇਲਾਂ ਹੈੱਡਕੁਆਟਰ, ਜੋ ਕਿ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ ਦਾ ਹੈੱਡਕੁਆਟਰ ਹੈ। ਸਾਰੀ ਵਿਥਿਆ ਜਾ ਕੇ ਉਸ ਸਮੇਂ ਦੇ ਮੁਖੀ ਬਾਬਾ ਜੀ ਹਰਭਜਨ ਸਿੰਘ ਜੀ ਨੂੰ ਸਾਰੀ ਵਿਥਿਆ ਸੁਣਾਈ। ਬਾਬਾ ਜੀ ਨੇ ਸੰਗਤਾਂ ਨੂੰ ਆਖਿਆ, ਤੁਸੀਂ ਹੁਣ ਚਲੇ ਜਾਓ, ਅਗਲੀ ਜ਼ਿੰਮੇਵਾਰੀ ਸਾਡੀ। ਹੋਲਾ ਮੁਹੱਲਾ ਅਨੰਦਪੁਰ ਸਾਹਿਬ ਵਿਖੇ ਖੇਡਣ ਤੋਂ ਬਾਅਦ ਅਸੀਂ ਆਪਣੇ ਸਿੰਘਾਂ ਨਾਲ ਚਾਲੇ ਪਾਵਾਂਗੇ ਤੇ ਉੱਥੋਂ ਦੇ ਅਸਥਾਨ ਨੂੰ ਉਸ ਪਾਪੀ ਕੋਲੋਂ ਆਜ਼ਾਦ ਕਰਵਾਵਾਂਗੇ। ਸਮਾਂ ਆਇਆ ਹੋਲੇ ਮੁਹੱਲੇ ਦਾ। ਸਿੰਘਾਂ ਨੇ ਚੜ੍ਹਦੀ ਕਲਾ ਦੇ ਨਾਲ ਹੋਲੇ ਮੁਹੱਲੇ ਖੇਡੇ। ਹੋਲੇ ਮੁਹੱਲੇ ਦੀ ਸਮਾਪਤੀ ਤੋਂ ਬਾਅਦ ਸਾਰੇ ਸਿੰਘਾਂ ਨੂੰ ਕੋਲ ਸੱਦ ਕੇ ਬਾਬਾ ਹਰਭਜਨ ਸਿੰਘ ਜੀ ਨੇ ਜਿਵੇਂ ਸਾਰੀ ਘਟਨਾ ਤੋਂ ਜਾਣੂ ਕਰਵਾਇਆ, ਕਿਵੇਂ ਬਾਬਾ ਜੀ ਦੱਸਦੇ ਨੇ ਤੇ ਕਿਵੇਂ ਸਿੰਘ ਤਿਆਰੇ ਕਰਦੇ ਨੇ, ਜਥਾ ਕੁਝੋਂ ਕਹਿੰਦਾ ਰਿਹਾ।
ਗੁਰੂ ਘਰ ਨੂੰ ਆਜ਼ਾਦ ਕਰਾਉਣਾ ਬਈ ਸਿੰਘੋ ponta sahib ਚੱਲੀਏ।
ਗੁਰੂ ਘਰ ਨੂੰ ਆਜ਼ਾਦ ਕਰਾਉਣਾ ਬਈ ਸਿੰਘੋ ponta sahib ਚੱਲੀਏ। ਗੁਰੂ ਘਰ ਨੂੰ ਆਜ਼ਾਦ ਕਰਾਉਣਾ ਬਈ ਸਿੰਘੋ ponta sahib ਚੱਲੀਏ।
ਗੁਰੂ ਦਸਵੇਂ ਦਾ ਵੱਡਾ ਅਸਥਾਨ ਹੈ।
ਸੱਚੇ ਪਾਤਸ਼ਾਹ ਦੀ ਯਾਦ ਜੋ ਮਹਾਨ ਹੈ, ਸੱਚੇ ਪਾਤਸ਼ਾਹ ਦੀ ਯਾਦ ਜੋ ਮਹਾਨ ਹੈ।
ਸੀਸ ਲੇਖੇ ਗੁਰਦੇਵ ਜੀ ਦੇ ਲਾਉਣਾ ਬਈ ਸਿੰਘੋ ponta sahib ਚੱਲੀਏ।
ਗੁਰੂ ਘਰ ਨੂੰ ਆਜ਼ਾਦ ਕਰਾਉਣਾ ਬਈ ਸਿੰਘੋ ponta sahib ਚੱਲੀਏ।
ਹਰੀਆਂ ਬੇਲਾਂ ਦੇ ਦਰਬਾਰ ਵਿੱਚ ਖੜ ਕੇ ਬੋਲੇ ਬਾਬਾ ਜੀ ਵੀ ਜੋਸ਼ ਵਿੱਚ ਖੜ ਕੇ।
ਹਰੀਆਂ ਬੇਲਾਂ ਦੇ ਦਰਬਾਰ ਵਿੱਚ ਖੜ ਕੇ ਬੋਲੇ ਬਾਬਾ ਜੀ ਵੀ ਜੋਸ਼ ਵਿੱਚ ਖੜ ਕੇ।
ਹੁਣ ਪਿੱਛੇ ਨਹੀਂ ਕਿਸੇ ਪਰਤਾਉਣਾ ਬਈ,
ਸਿੰਘ Paonta Sahib ਚੱਲੀਏ,
ਗੁਰੂ ਘਰ ਨੂੰ ਆਜ਼ਾਦ ਕਰਾਉਣਾ ਬਈ।
ਸਿੰਘ Paonta Sahib ਚੱਲੀਏ।
ਪਾਪੀ ਮਹੰਤ ਗੁਰਦਿਆਲਾ ਬਦਕਾਰ ਗਏ, ਪਿੱਠੂ ਸਰਕਾਰੀ ਕਾਮ ਦਾ ਗਦਾਰ ਗਏ।
ਪਾਪੀ ਮਹੰਤ ਗੁਰਦਿਆਲਾ ਬਦਕਾਰ ਹੈ, ਪਿੱਠੂ ਸਰਕਾਰੀ ਕੌਮ ਦਾ ਗੱਦਾਰ ਹੈ।
ਹੁਣ ਪਊ ਉਹਦੇ ਤਾਈਂ ਵੀ ਭਜਾਉਣਾ ਬਈ,
ਸਿੰਘ Paonta Sahib ਚੱਲੀਏ,
ਗੁਰੂ ਘਰ ਨੂੰ ਆਜ਼ਾਦ ਕਰਾਉਣਾ ਬਈ।
ਸਿੰਘ Paonta Sahib ਚੱਲੀਏ।
ਸਿਰ ਵੱਟੇ ਲਈਆਂ ਅਸਾਂ ਇਹ ਸਰਦਾਰੀਆਂ, ਜਾਨਾਂ ਨਹੀਂ ਗੁਰੂ ਘਰ ਤੋਂ ਇਹ ਪਿਆਰੀਆਂ।
ਸਿਰ ਵੱਟ ਲਈਆਂ ਅਸਾਂ ਇਹ ਸਰਦਾਰੀਆਂ, ਜਾਨਾਂ ਨਹੀਂ ਗੁਰੂ ਸਾਨੂੰ ਘਰ ਤੋਂ ਪਿਆਰੀਆਂ।
ਬਾਜਾਂ ਵਾਲੇ ਦਾ ਇਹ ਪੰਥ ਸੁਹਾਣਾ ਬਈ,
ਸਿੰਘ Paonta Sahib ਚੱਲੀਏ,
ਉਹ ਗੁਰੂ ਘਰ ਨੂੰ ਆਜ਼ਾਦ ਕਰਾਉਣਾ ਬਈ।
ਸਿੰਘ Paonta Sahib ਚੱਲੀਏ।
ਚੰਨ ਪ੍ਰੀਤ ਹੀਰੇ ਗਾ ਦੇਣੀ ਵਾਰ ਹੈ, ਬੈਂਸ ਲਿਖ ਸਾਥੀ ਦੇਣੀ ਇਹ ਉਚਾਰ ਹੈ।
ਚੰਨ ਪ੍ਰੀਤ ਹੀਰੇ ਗਾ ਦੇਣੀ ਵਾਰ ਹੈ, ਬੈਂਸ ਲਿਖ ਸਾਖੀ ਦੇਣੀ ਇਹ ਉਚਾਰ ਹੈ।
ਫੜ ਦੋਖੀਆਂ ਦੇ ਤਾਈ ਭਗਤਾਉਣਾ ਵਈ,
ਸਿੰਘ Paonta Sahib ਚੱਲੀਏ,
ਗੁਰੂ ਘਰ ਨੂੰ ਆਜ਼ਾਦ ਕਰਾਉਣਾ ਵਈ।
ਸਿੰਘ Paonta Sahib ਚੱਲੀਏ, ਗੁਰੂ ਘਰ ਨੂੰ ਆਜ਼ਾਦ ਕਰਾਉਣਾ ਬਈ।
ਸਿੰਘੋ Paonta Sahib ਚੱਲੀਏ।
ਸਵੇਰ ਤੋਂ ਸੰਗਤਾਂ ਇੱਕ ਸ਼ਬਦ ਸਰਵਣ ਕਰ ਰਹੀਆਂ ਨੇ, ਹਰੀਆਂ ਵੇਲਾਂ। ਤੁਹਾਡੇ ਵਿੱਚੋਂ ਬਹੁਤਾਤ ਸੰਗਤਾਂ ਐਸੀਆਂ ਹੋਣਗੀਆਂ ਜਿਨ੍ਹਾਂ ਨੂੰ ਇਸ ਇਤਿਹਾਸ ਦਾ ਪਤਾ ਹੋਵੇਗਾ, ਪਰ ਉੱਥੇ ਹੀ ਕੁਝ ਸੰਗਤਾਂ ਨਵੀਆਂ ਵੀ ਆਈਆਂ ਹੋਣਗੀਆਂ ਜਿਸ ਨੂੰ ਹਰੀਆਂ ਵੇਲਾਂ ਦਾ ਮਤਲਬ ਸ਼ਾਇਦ ਨਹੀਂ ਪਤਾ ਹੋਵੇਗਾ। ਦੋ ਕੁ ਲਾਈਨਾਂ ਦੇ ਅੰਦਰ ਮੈਂ ਹਰੀਆਂ ਵੇਲਾਂ ਦਾ ਸਥਾਨ ਕਿਵੇਂ ਬਣਿਆ, ਕਿਵੇਂ ਪ੍ਰਗਟ ਹੋਇਆ, ਇਹਦੇ ਬਾਬਤ ਸਾਂਝ ਪਾ ਕੇ ਆਪਣੇ ਮਜ਼ਮੂਨ ਨੂੰ ਅੱਗੇ ਤੋਰਾਂਗਾ। ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਜਗਤ ਜਲੰਦੇ ਨੂੰ ਠਾਰਦੇ ਹੋਏ ਆਪਣੇ ਪਿਆਰੇ ਭਗਤ ਪਰਜਾਪਤ ਜੀ ਦੀ ਬੇਨਤੀ ਨੂੰ ਪ੍ਰਵਾਨ ਕਰਦਿਆਂ ਹੋਇਆਂ ਜਦੋਂ ਇਸ ਹੁਸ਼ਿਆਰਪੁਰ ਦੇ ਬਜਰੌੜ ਇਲਾਕੇ ਦੇ ਵਿੱਚ ਆਣ ਪਹੁੰਚਦੇ ਨੇ, ਆਪਣੇ ਗੁਰਸਿੱਖ ਨੂੰ ਦਰਸ਼ਨ ਦਿੱਤੇ, ਗੁਰਸਿੱਖ ਦੇ ਅਸਥਾਨ ਵਿਖੇ ਪਹੁੰਚ ਕੇ ਰੱਬੀ ਬਾਣੀ ਦੀ ਛੇਬਰ ਲਾ ਦਿੱਤੀ ਹੈ। ਮਹਾਰਾਜ ਹਰ ਵਕਤ ਆਪਣੇ ਨਾਲ ਬਾਈ ਸੌ ਘੋੜ ਸਵਾਰ ਰੱਖਦੇ ਸਨ, ਪਰ ਸੱਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ ਜੀਆਂ ਦਾ ਜੋ ਘੋੜਾ ਸੀ ਉਹ ਨਾ ਤੇ ਕੁਝ ਛਕ ਰਿਹਾ ਸੀ ਨੇ ਤੇ ਨਾ ਹੀ ਕੁਝ ਪੀ ਰਿਹਾ ਸੀ। ਕੁਝ ਦਿਨਾਂ ਤੋਂ ਬਿਮਾਰ ਜਿਹਾ ਜਾਪ ਰਿਹਾ ਸੀ, ਉਦਾਸ ਜਿਹਾ ਜਾਪ ਰਿਹਾ ਸੀ। ਇਹ ਜਿਹੜਾ ਪਰਜਾਪਤ ਸੀ, ਗੁਰੂ ਘਰ ਦਾ ਜਿਹੜਾ ਸ਼ਰਧਾਲੂ ਸੀ, ਸੇਵਾਦਾਰ ਸੀ, ਇਹਦੇ ਮਨ ਦੇ ਵਿੱਚ ਭਾਵਨਾ ਪੈਦਾ ਹੋਈ, ਇਹਦੇ ਘਰ ਦੇ ਬਾਹਰ ਕੁਝ ਵੇਲਾਂ ਉੱਗੀਆਂ ਹੋਈਆਂ ਸਨ। ਉਹ ਵੇਲਾਂ ਇਸਨੇ ਪੁੱਟੀਆਂ ਤੇ ਗੁਰੂ ਸਾਹਿਬ ਦੇ ਘੋੜੇ ਨੂੰ ਚਾਰ ਦਿੱਤੀਆਂ, ਛਕਾ ਦਿੱਤੀਆਂ। ਉਸ ਘੋੜੇ ਨੇ ਵੀ ਬੜਾ ਆਨੰਦ ਪ੍ਰਸੰਨ ਹੋ ਕੇ ਉਹਨਾਂ ਵੇਲਾਂ ਨੂੰ ਛਕਣਾ ਕੀਤਾ ਤੇ ਘੋੜਾ ਆਨੰਦ ਪ੍ਰਸੰਨ ਹੋ ਗਿਆ। ਮਹਾਰਾਜ ਵੀ ਬੜੇ ਪ੍ਰਸੰਨ ਹੋਏ ਤੇ ਸਿੰਘਾਂ ਨੂੰ ਸਵਾਲ ਪੁੱਛਦੇ ਨੇ, ਕਹਿਣ ਲੱਗੇ, ਸਿੱਖੋ ਅੱਜ ਐਸਾ ਕੀ ਛਕਾਤਾ ਸਾਡੇ ਘੋੜੇ ਨੂੰ, ਅੱਜ ਤੋਂ ਪਹਿਲਾਂ ਤੇ ਕਦੇ ਇੰਨਾ ਪ੍ਰਸੰਨ ਇਸ ਨੂੰ ਨਹੀਂ ਵੇਖਿਆ। ਕਹਿਣ ਲੱਗੇ, ਮਹਾਰਾਜ ਅਸੀਂ ਤੇ ਕੁਝ ਨਹੀਂ ਛਕਾਇਆ, ਜਿਹੜਾ ਤੁਹਾਡਾ ਸੇਵਾਦਾਰ ਹੈ ਨਾ ਪਰਜਾ ਦਸ, ਪਰਜਾਪਤ ਉਸੇ ਨੇ ਕੁਝ ਛਕਾਇਆ। ਮਹਾਰਾਜ ਜੀ ਨੇ ਆਖਿਆ, ਬੁਲਾ ਕੇ ਲੈ ਕੇ ਆਓ ਉਸ ਨੂੰ। ਪਰਜਾਪਤ ਜੀ ਨੂੰ ਬੁਲਾਇਆ ਗਿਆ। ਉਹਨਾਂ ਨੇ ਸਾਰੀ ਘਟਨਾ ਬਿਆਨ ਕੀਤੀ। ਮਹਾਰਾਜ, ਮੇਰੇ ਗਰੀਬੜੇ ਦੇ ਕੋਲ ਕੀ ਹੈ ਛਕਾਉਣ ਦੇ ਲਈ? ਮੇਰੇ ਦਾਸ ਗਰੀਬ ਦੇ ਘਰ ਦੇ ਬਾਹਰ ਕੁਝ ਸੁੱਕੀਆਂ ਵੇਲਾਂ ਸਨ ਮਹਾਰਾਜ, ਉਹੀ ਵੇਲਾਂ ਪੁੱਟ ਕੇ ਮੈਂ ਤੁਹਾਡੇ ਘੋੜੇ ਨੂੰ ਚਾਰ ਦਿੱਤੀਆਂ। ਉਹੀ ਵੇਲਾਂ ਛਕਣ ਤੋਂ ਬਾਅਦ ਅੱਜ ਘੋੜਾ ਆਨੰਦ ਪ੍ਰਸੰਨ ਜਾਪਦਾ ਪਿਆ। ਮਹਾਰਾਜ ਬੜੇ ਪ੍ਰਸੰਨ ਹੋਏ, ਸਤਵੇਂ ਪਾਤਸ਼ਾਹ ਗੁਰੂ ਹਰਰਾਏ ਸਾਹਿਬ ਮਹਾਰਾਜ, ਤੇ ਪ੍ਰਸੰਨ ਹੋ ਕੇ ਆਖਣ ਲੱਗੇ, ਸਿੱਖਾ, ਤੇਰੀਆਂ ਵੇਲਾਂ ਇੱਥੇ ਵੀ ਹਰੀਆਂ ਤੇ ਦਰਗਾਹ ਦੇ ਵਿੱਚ ਵੀ ਹਰੀਆਂ। ਅੱਜ ਵੀ ਉਹ ਵੇਲਾਂ ਉਸ ਸਮੇਂ ਤੋਂ ਉਸੇ ਤਰ੍ਹਾਂ ਸਾਂਭੀਆਂ ਹੋਈਆਂ ਨੇ, ਅੱਜ ਵੀ ਉਹ ਵੇਲਾਂ ਹਰੀਆਂ ਨੇ। ਇਹ ਹੈ ਉਸ ਅਸਥਾਨ ਦਾ ਇਤਿਹਾਸ। ਗੁਰੂ ਪਿਆਰੇ ਖਾਲਸਾ ਜੀ, ਮਹਾਂਪੁਰਖਾਂ ਨੇ ਸਿੰਘਾਂ ਦੇ ਨਾਲ ਗੁਰਮਤਾ ਕੀਤਾ, ਘਟਨਾ ਦੇ ਬਾਬਤ ਸਾਂਝ ਪਾਈ ਕਿ ਮਹੰਤ ਕਿਵੇਂ ਇੱਥੇ ਬੇਅਦਬੀ ਕਰ ਰਿਹਾ। ਸਾਰੇ ਸਿੰਘਾਂ ਨੇ ਜਕਾਰੇ ਛੱਡੇ ਚਾਲੇ ਪਾ ਦਿੱਤੇ। ਬਾਬਾ ਹਰਭਜਨ ਸਿੰਘ ਜੀ ਨੇ ਆਖਿਆ ਕਿ ਉੱਥੇ ਜਾ ਕੇ ਕੋਈ ਲੰਗਰ ਨਹੀਂ ਚੱਲਣੇ, ਉੱਥੇ ਕੋਈ ਘੋੜ ਦੌੜਾਂ ਨਹੀਂ ਹੋਣੀਆਂ, ਗੱਤਕੇ ਤੇ ਮੁਕਾਬਲੇ ਨਹੀਂ ਹੋਣੇ, ਉੱਥੇ ਕੁਰਬਾਨੀਆਂ ਦੇਣੀਆਂ ਪੈਣੀਆਂ ਨੇ, ਉੱਥੇ ਸੀਸ ਵੀ ਦੇਣੇ ਪੈ ਸਕਦੇ ਨੇ। ਇਸ ਲਈ ਹਾਮੀ ਉਹੀ ਭਰਿਓ ਜਿਹੜਾ ਆਪਣਾ ਸੀਸ ਕਲਗੀਧਰ ਪਿਤਾ ਦੇ ਚਰਨਾਂ ਤੋਂ ਨਿਛਾਵਰ ਕਰਨਾ ਚਾਹੁੰਦਾ ਹੋਵੇ। ਕੋਈ ਵੀ ਸਿੰਘ ਪਿਛਾਂਹ ਨਾ ਹਟਿਆ, ਸਾਰੇ ਸਿੰਘਾਂ ਨੇ ਹਾਮੀ ਭਰ ਦਿੱਤੀ। ਮਹਾਂਪੁਰਖਾਂ ਨੇ ਆਪ ਕੁਝ ਸੇਵਾਦਾਰਾਂ ਨੂੰ ਸੇਵਾ ਸੰਭਾਲ ਕੇ ਬਾਬਾ ਹਰਭਜਨ ਸਿੰਘ ਜੀ ਤੋਂ ਇਲਾਵਾ ਅਠੱਤੀ ਸਿੰਘ ਹੋਰ, ਜਿਨ੍ਹਾਂ ਦੇ ਵਿੱਚ ਅਠੱਤੀ ਘੋੜੇ ਤੇ ਚਾਰ ਗੱਡੇ, ਜਿਨ੍ਹਾਂ ਨੂੰ ਸਿੰਘ ਜਹਾਜ਼ ਵੀ ਕਹਿੰਦੇ ਨੇ। ਸਭ ਤੋਂ ਪਹਿਲਾਂ ਜਿਹੜਾ ਗੱਡਾ ਹੈ, ਉਸ ਗੱਡੇ ਦੇ ਉੱਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਨੂੰ ਰੱਖਿਆ ਗਿਆ। ਦੂਜੇ ਗੱਡੇ ਦੇ ਵਿੱਚ ਲੰਗਰ ਦੇ ਬਰਤਨ, ਤੀਜੇ ਗੱਡੇ ਦੇ ਵਿੱਚ ਲੰਗਰ ਦੀਆਂ ਰਸਦਾਂ ਵਸਤਾਂ ਤੇ ਲੱਕੜਾਂ, ਤੇ ਚੌਥੇ ਗੱਡੇ ਦੇ ਵਿੱਚ ਜ਼ਰੂਰੀ ਸ਼ਸਤਰ ਤੇ ਹੋਰ ਤੰਬੂ ਆਦਿਕ ਦਾ ਸਮਾਨ ਉਸ ਗੱਡੇ ਵਿੱਚ ਲੱਦਿਆ ਗਿਆ। ਸਭ ਤੋਂ ਅੱਗੇ ਚੱਲ ਰਹੇ ਨੇ ਜਿੰਦਾ ਸ਼ਹੀਦ ਮੇਰੀ ਕੌਮ ਦੇ ਬਾਬਾ ਜੀ ਨਿਹਾਲ ਸਿੰਘ ਜੀ। ਸਾਰਾ ਕਾਫਲਾ ਚੱਲਦਾ ਚੱਲਦਾ ਆਪਣੀਆਂ ਮੰਜ਼ਲਾਂ ਵੱਲ ਵਧਦਾ ਜਾ ਰਿਹਾ। ਸਭ ਤੋਂ ਪਹਿਲਾ ਪੜਾਅ ਕੀਤਾ ਕਲਗੀਆਂ ਵਾਲੇ ਸ਼ਹਿਨਸ਼ਾਹ ਦੀ ਚਰਨ ਛੋਹ ਪ੍ਰਾਪਤ ਗੁਰਦੁਆਰਾ ਭੱਠਾ ਸਾਹਿਬ ਰੋਪੜ ਵਿਖੇ, ਦੂਜਾ ਪੜਾਅ ਡੇਰਾ ਬਸੀ, ਤੀਜਾ ਪੜਾਅ ਰਾਏਪੁਰ ਰਾਣੀ ਤੇ ਚੌਥਾ ਪੜਾਅ ਨਰਾਇਣਗੜ੍ਹ ਵਿਖੇ ਕੀਤਾ ਗਿਆ। ਤੇ ਗੁਰੂ ਪਿਆਰੇ ਖਾਲਸਾ ਜੀ, ਰਾਹ ਦੇ ਵਿੱਚ ਕਿਉਂਕਿ ਮਹੰਤ ਗੁਰਦਿਆਲੇ ਨੂੰ ਵੀ ਖਬਰਾਂ ਪਹੁੰਚ ਚੁੱਕੀਆਂ ਸਨ ਕਿ ਨਿਹੰਗ ਸਿੰਘ ਫੌਜਾਂ ਚੜ੍ਹ ਕੇ ਆ ਰਹੀਆਂ ਨੇ, ਉਹਨੇ ਅਨੇਕਾਂ ਯਤਨ ਕੀਤੇ, ਰਾਹ ਦੇ ਵਿੱਚ ਡੱਕਣ ਦਾ ਯਤਨ ਕੀਤਾ ਫੌਜਾਂ ਨੂੰ, ਪਰ ਉਹ ਕਾਮਯਾਬ ਨਾ ਹੋਇਆ। ਰਾਹ ਦੇ ਵਿੱਚ ਲਾਲਚ ਵੀ ਦਿੱਤੇ ਗਏ ਕਿ ਉੱਥੇ ਜਾ ਕੇ ਖੂਨ ਖਰਾਬਾ ਹੋ ਸਕਦਾ ਹੈ, ਲੜਾਈ ਹੋ ਸਕਦੀ ਹੈ, ਤੁਸੀਂ ਇੱਥੋਂ ਵਾਪਸ ਚਲੇ ਜਾਓ, ਜਿੰਨੀ ਮਾਇਆ ਆਖੋਗੇ ਓਨੀ ਮਾਇਆ ਤੁਹਾਨੂੰ ਦੇ ਦਿੱਤੀ ਜਾਵੇਗੀ। ਮਹਾਂਪੁਰਖਾਂ ਨੇ ਆਖਿਆ, ਅਸੀਂ ਇੱਥੇ ਮਾਇਆ ਇਕੱਠੀ ਕਰਨ ਲਈ ਨਹੀਂ ਆਏ, ਅਸੀਂ ਇੱਥੇ ਰਸਦਾਂ ਵਸਤਾਂ ਇਕੱਠੀਆਂ ਕਰਨ ਲਈ ਨਹੀਂ ਆਏ, ਅਸੀਂ ਆਪਣੇ ਗੁਰਧਾਮ ਦੇ ਦਰਸ਼ਨ ਕਰਨ ਜਾ ਰਹੇ ਹਾਂ ਤੇ ਕੋਈ ਸਾਨੂੰ ਰੋਕ ਨਹੀਂ ਸਕਦਾ। ਅਸੀਂ ਆਪਣੇ ਗੁਰਧਾਮ ਦੇ ਦਰਸ਼ਨ ਕਰਾਂਗੇ ਤੇ ਵਾਪਸ ਆ ਜਾਵਾਂਗੇ। ਗੁਰੂ ਦੀਆਂ ਫੌਜਾਂ ਚੱਲਦੀਆਂ ਚੱਲਦੀਆਂ ਹੁਣ ponta sahib ਦੀ ਧਰਤੀ ਵਿਖੇ ਆਣ ਪਹੁੰਚੀਆਂ। ਮਹੰਤ ਦੀਆਂ ਸਾਰੀਆਂ ਚਾਲਾਂ ਫੇਲ ਹੋਈਆਂ। ਫਿਰ ਉਸਨੇ ਝੂਠੇ ਤੌਰ ਤੇ ਇੱਥੇ ਸਵਾਗਤ ਵੀ ਕਰਨਾ ਚਾਹਿਆ। ਮਹਾਂਪੁਰਖਾਂ ਬਾਬਾ ਹਰਭਜਨ ਸਿੰਘ ਨੇ ਆਖਿਆ ਕਿ ਸਾਨੂੰ ਕਮਰਿਆਂ ਦੀ ਲੋੜ ਨਹੀਂ, ਅਸੀਂ ਤੇਰੇ ਨਾਲ ਇੱਥੋਂ ਦੇ ਪ੍ਰਬੰਧ ਦੇ ਬਾਬਤ ਵਿਚਾਰਾਂ ਕਰਨ ਦੇ ਲਈ ਆਏ ਹਾਂ। ਜਦੋਂ ਇਹ ਬੋਲ ਸੁਣੇ ਤੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਕਹਿਣ ਲੱਗਾ, ਤੁਸੀਂ ਹੁੰਦੇ ਕੌਣ ਹੋ ਮੈਨੂੰ ਸਵਾਲ ਕਰਨ ਵਾਲੇ? ਇਹ ਸਾਡੀ ਜੱਦੀ ਪੁਸ਼ਤੈਨੀ ਜਾਇਦਾਦ ਹੈ, ਸਾਡਾ ਇੱਥੇ ਮਾਲਕਾਨਾ ਹੱਕ ਹੈ, ਤੁਹਾਨੂੰ ਕੋਈ ਹੱਕ ਨਹੀਂ ਸਾਨੂੰ ਸਵਾਲ ਕਰਨ ਦਾ। ਇਸ ਤਰ੍ਹਾਂ ਬੁੜਬੁੜ ਕਰਦਾ ਉੱਥੋਂ ਚਲਿਆ ਗਿਆ। ਗੁਰੂ ਪਿਆਰੇ ਖਾਲਸਾ ਜੀ, ਚਾਰ ਦਿਨ ਬੀਤ ਗਏ। ਗੁਰੂ ਕਿਆਂ ਲਾਡਲੀਆਂ ਫੌਜਾਂ ਨੇ ਨਾ ਤੇ ਲੋਹ ਤਪਾਈ ਤੇ ਨਾ ਹੀ ਲੰਗਰ ਪਕਾਇਆ। ਚਾਰ ਦਿਨ ਬੀਤ ਗਏ, ਘੋੜੇ ਵੀ ਭੁੱਖਣ ਭਾਣੇ ਨੇ। ਸਿੰਘ ਜਾਂਦੇ ਨੇ ਘੋੜਿਆਂ ਨੂੰ ਲੈ ਕੇ ਜਮਨਾ ਦੇ ਕਿਨਾਰੇ, ਜਲ ਛਕਦੇ ਨੇ, ਇਸ਼ਨਾਨ ਕਰਦੇ ਨੇ ਤੇ ਨਿਤਨੇਮ ਦੇ ਵਿੱਚ ਰੁੱਝ ਜਾਂਦੇ ਨੇ। ਗੁਰੂ ਰੂਪ ਖਾਲਸਾ ਜੀ, ਚਾਰ ਦਿਨ ਬੀਤ ਗਏ। ਚਾਰ ਦਿਨ ਤੋਂ ਬਾਅਦ Paonta Sahib ਦੀਆਂ ਸੰਗਤਾਂ ਇਕੱਤਰ ਹੋ ਕੇ ਆਈਆਂ ਤੇ ਉਹਨਾਂ ਨੇ ਆ ਕੇ ਲੰਗਰ ਪਾਣੀ ਦਾ ਪ੍ਰਬੰਧ ਕੀਤਾ, ਘੋੜਿਆਂ ਦੇ ਲਈ ਦਾਣੇ ਪੱਠੇ ਦਾ ਪ੍ਰਬੰਧ ਕੀਤਾ। ਚਾਰ ਦਿਨ ਬਾਅਦ ਸਿੰਘਾਂ ਨੇ ਲੰਗਰ ਛਕਿਆ ਤੇ ਅਗਲੇ ਦਿਨ ਮਹਾਂਪੁਰਖਾਂ ਨੇ ਸਿੰਘਾਂ ਨੂੰ ਇਕੱਤਰ ਕਰਕੇ ਇੱਕ ਦਿਲ ਦੀ ਗੱਲ ਸਾਂਝੀ ਕੀਤੀ। ਗੁਰਮਤਾ ਕੀਤਾ, ਖਾਲਸਾ ਜੀ, ਇਸ ਪਾਪੀ ਨੇ ਇਸ ਅਸਥਾਨ ਦੀ ਬੇਅਦਬੀ ਕੀਤੀ ਹੈ, ਇੱਥੋਂ ਦੀ ਮਾਣ ਮਰਿਆਦਾ ਨੂੰ ਬਹਾਲ ਕਰ।
ਬਾਬਾ ਹਰਭਜਨ ਸਿੰਘ ਗਰਜ ਕੇ ਕਹਿਣ ਲੱਗੇ, ਸਿੱਖੋ ਆਸਰਾ ਗੁਰਾਂ ਦਾ ਰੱਖਣਾ ਏ, ਸ਼ਾਂਤਮਈ ਰਹਿ ਕੇ ਭਾਣਾ ਮੰਨਣਾ ਏ। ਬਈ ਕਾਇਮ ਅਸਾਂ ਸਿਧਾਂਤ ਨੂੰ ਰੱਖਣਾ ਏ, ਕਾਇਮ ਅਸਾਂ ਸਿਧਾਂਤ ਨੂੰ ਰੱਖਣਾ ਏ।
ਹੋਣਾ ਪਵੇ ਸ਼ਹੀਦ ਜੇ ਗੁਰੂ ਘਰ ਲਈ, ਹਾਂ ਗੁਰੂ ਘਰ ਲਈ। ਹੋਣਾ ਪਵੇ ਸ਼ਹੀਦ ਜੇ ਗੁਰੂ ਘਰ ਲਈ, ਮਜ਼ਾ ਅੱਜ ਸ਼ਹੀਦੀ ਦਾ ਚਖਣਾ ਏ। ਬੈਂਸ ਲਿਖੇਗਾ ਆਣ ਕੇ ਢਾਡੀ ਵਾਰਾਂ, ਉੱਚਾ ਸੁਰ ਫਿਰ ਰਵਾਈ ਦਾ ਰੱਖਣਾ ਏ।
ਗੁਰੂ ਰੂਪ ਖਾਲਸਾ ਜੀ, ਮਹਾਂਪੁਰਖਾਂ ਨੇ ਸਿੰਘਾਂ ਦੇ ਨਾਲ ਮਸ਼ਵਰਾ ਕੀਤਾ ਕਿ ਇੱਥੋਂ ਦੀ ਮਾਣ ਮਰਿਆਦਾ ਨੂੰ ਬਹਾਲ ਕਰਨ ਦੇ ਲਈ ਸਾਨੂੰ ਇੱਕ ਸੌ ਇੱਕ ਅਖੰਡ ਪਾਠ ਸਾਹਿਬ ਦੀ ਲੜੀ ਪ੍ਰਾਰੰਭ ਕਰਨੀ ਚਾਹੀਦੀ ਹੈ। ਲੜੀ ਪ੍ਰਾਰੰਭ ਕਰ ਦਿੱਤੀ ਗਈ। ਬਾਈ ਅਖੰਡ ਪਾਠ ਸਾਹਿਬ ਦੇ ਭੋਗ ਪੈ ਚੁੱਕੇ ਨੇ, ਤੇਈਵੇਂ ਦਾ ਅੱਜ ਪ੍ਰਾਰੰਭ ਕੀਤਾ ਜਾਣਾ ਹੈ। ਗੁਰੂ ਪਿਆਰੇ ਖਾਲਸਾ ਜੀ, ਬਾਈ ਮਈ ਉੱਨੀ ਸੌ ਚੌਂਹਠ ਵਾਲੇ ਦਿਨ ਇੱਕ ਸਾਜ਼ਿਸ਼ ਦੇ ਤਹਿਤ ਅਤੀ ਸਨਮਾਨਯੋਗ ਬਾਬਾ ਹਰਭਜਨ ਸਿੰਘ ਜੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਦੂਜੇ ਪਾਸੇ ਤੇਈਵਾਂ ਅਖੰਡ ਪਾਠ ਸਾਹਿਬ ਪ੍ਰਾਰੰਭ ਹੋ ਚੁੱਕਿਆ। ਗਿਆਨੀ ਹਰਭਜਨ ਸਿੰਘ ਜੀ ਮਹਾਰਾਜ ਦੀ ਤਾਬਿਆ ਤੇ ਬੈਠੇ ਹੋਏ ਨੇ ਤੇ ਜਪਜੀ ਸਾਹਿਬ ਦੀ ਰੌਲ ਤੇ ਬੈਠੇ ਹੋਏ ਨੇ ਮਾਸਟਰ ਅਜੀਤ ਸਿੰਘ ਜੀ।
ਤੇ ਚੌਰ ਸਾਹਿਬ ਦੀ ਸੇਵਾ ਕਰ ਰਹੇ ਨੇ ਜਿੰਦਾ ਸ਼ਹੀਦ baba nihal singh ਜੀ ਤੇ ਹੋਰ ਵੀ ਅਨੇਕਾਂ ਸਿੰਘ ਬੈਠੇ ਹੋਏ ਨੇ। ਪਾਪੀ ਮਹੰਤ ਨੇ ਚਾਲ ਚੱਲਦਿਆਂ ਹੋਇਆਂ ਆਪਣੇ ਭਰਾ ਬਲਦੇਵ ਸਿੰਘ ਦੇ ਨਾਲ ਮਿਲ ਕੇ ਇੱਥੋਂ ਦੇ ਗੁਰੂ ਘਰ ਨੂੰ ਘੇਰਾ ਪਾ ਕੇ ਸਿੰਘਾਂ ਦੇ ਉੱਤੇ ਪੁਲਿਸ ਨਾਲ ਮਿਲ ਕੇ ਜਿਵੇਂ ਹਮਲਾ ਕੀਤਾ, ਜਿਵੇਂ ਤਾੜ-ਤਾੜ ਕਰਦਿਆਂ ਗੋਲੀਆਂ ਦੀ ਬਰਸਾਤ ਕਰਕੇ ਸਿੰਘਾਂ ਨੂੰ ਸ਼ਹੀਦ ਕਰ ਦਿੱਤਾ। ਉਸ ਸਮੇਂ ਦੇ ਦਰਦਨਾਕ ਹਾਲਾਤ ਦਾ ਵਰਣਨ ਇਉਂ ਕੀਤਾ ਜਾ ਰਿਹਾ।
Paonta Sahib ਪਹੁੰਚੇ ਗੁਰੂ ਜੀ ਦੇ
ਲਾਲ ਨੀ ਨਿਹੰਗ ਸਰਦਾਰ ਵੇ,
ਹਰਭਜਨ ਸਿੰਘ ਬਾਬਾ ਨਿਹੰਗ ਨਾਲ ਸੈਂਕੜੇ ਸਿਪਾਹੀ ਸਿੰਘ
ਸੂਰਮੇ
ਪਹੁੰਚੇ ਦਸਵੇਂ ਪਿਤਾ ਦੇ।
ਪਿਤਾ ਦੇ ਦਰਬਾਰ ਵੇ।
ਮਹੰਤ ਨੇ ਪੁਲਿਸ ਦੀਆਂ ਫੌਜਾਂ ਨਾਲ ਮਿਲ ਕੇ ਜਦੋਂ ਘੇਰਾ ਪਾਇਆ, ਦਰਸ਼ਨੀ ਡਿਉਢੀ ਰਾਹੀਂ ਅੰਦਰ ਵੜਨ ਦਾ ਯਤਨ ਕਰਦਾ, ਪਰ ਉੱਥੇ ਲਾਗੇ ਕਮਰੇ ਦੇ ਵਿੱਚ ਚਾਰ ਸਿੰਘਾਂ ਦਾ ਪਹਿਰਾ ਸੀ। ਉਹਨਾਂ ਚਾਰ ਸਿੰਘਾਂ ਨੇ ਸਾਰੀ ਫੌਜ ਨੂੰ ਰੋਕੀ ਰੱਖਿਆ। ਤੇ ਗੁਰੂ ਪਿਆਰੇ ਖਾਲਸਾ ਜੀ, ਉਹ ਪਾਪੀ ਲੋਕ ਲੰਗਰ ਵਾਲੇ ਰਸਤੇ ਤੋਂ ਬਾਵਰਦੀ ਬੂਟਾਂ ਸਮੇਤ ਗੁਰੂ ਘਰ ਦੇ ਅੰਦਰ ਦਾਖਲ ਹੋ ਗਏ। ਗਿਆਨੀ ਹਰਭਜਨ ਸਿੰਘ ਜੀ, ਜਿਹੜੇ ਕਿ ਮਹਾਰਾਜ ਜੀ ਦੀ ਤਾਬਿਆ ਤੇ ਬੈਠ ਕੇ ਬਾਣੀ ਪੜ੍ਹਦੇ ਪਏ ਸਨ, ਸਭ ਤੋਂ ਪਹਿਲੀ ਗੋਲੀ ਆਣ ਕੇ ਬਾਬਾ ਜੀ ਨੂੰ ਲੱਗੀ ਹੈ ਗਿਆਨੀ ਹਰਭਜਨ ਸਿੰਘ ਜੀ ਹੋਰਾਂ ਨੂੰ। ਦੂਜੇ ਪਾਸੇ ਨਾਲ ਖਲੋਤੇ ਨੇ ਮਹਾਨ ਕਥਾਵਾਚਕ ਬਾਬਾ ਧੰਨਾ ਸਿੰਘ ਜੀ। ਜਦੋਂ ਉਹਨਾਂ ਵੇਖਿਆ ਕਿ ਸਿੰਘ ਸ਼ਹਾਦਤ ਦਾ ਜਾਮ ਪੀ ਚੁੱਕੇ ਆ, ਉਹਨਾਂ ਨੇ ਅਖੰਡ ਪਾਠ ਸਾਹਿਬ ਨੂੰ ਖੰਡਿਤ ਨਹੀਂ ਹੋਣ ਦਿੱਤਾ। ਜਿੱਥੋਂ ਪੰਕਤੀ ਚੱਲ ਰਹੀ ਸੀ ਉੱਥੋਂ ਹੀ ਪੰਕਤੀ ਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ। ਦੂਜੀ ਗੋਲੀ ਆਈ ਬਾਬਾ ਧੰਨਾ ਸਿੰਘ ਜੀ ਤੇ ਲੱਗੀ। ਤੀਜੀ ਗੋਲੀ ਸਿੰਘ ਸਾਹਿਬ ਜਥੇਦਾਰ ਜਿੰਦਾ ਸ਼ਹੀਦ baba nihal singh ਜੀ ਤੇ ਲੱਗੀ। ਹੋਰ ਵੀ ਅਨੇਕਾਂ ਗੋਲੀਆਂ ਲੱਗੀਆਂ, ਕਈ ਗੋਲੀਆਂ ਆਣ ਕੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਨੂੰ ਵੀ ਲੱਗੀਆਂ।
ਉੱਥੇ ਕਾਬਜ ਮਹੰਤ ਕੋ
ਹੰਤ ਗੁਰਦਿਆਲ ਸੀ
ਜਿਹੜਾ ਗੂੜਾ ਸੀ ਹਕੂਮ
ਹਕੂਮਤਾਂ ਦਾ ਯਾਰ ਵੇ,
ਬੇਅਦਬੀ ਕਰੇ ਗੋਰ
ਕਰੇ ਗੁਰ ਧਾਮ ਦੀ
ਮਰਿਆਦਾ ਤੇ ਨਾ ਕੌਮੀ ਸਤ ਜੀ ਮੇਲੇ ਜਗ ਜਾਉਂਦਿਆ।
ਸਤਕਾਰ ਵੇ ਜੱਗ ਜਿਉਂਦਿਆਂ।
ਬਾਣੀ ਪਾਠ ਆਰੰਭ ਕਰ ਲਿਆ,
ਕਰ ਲਿਆ ਖਾਲਸੇ
ਕਰਦੇ ਕੀਰਤਨ ਨਾਲ
ਨਾਲ ਪਿਆਰ ਵੇ।
ਪਾਲਿਆ ਕਹਿਣਾ ਪੁਲਿਸ ਦੇ
ਪੁਲਿਸ ਨੇ ਆਣ ਕੇ
ਕੀਤੇ ਫੈਰ ਗੋਲੀਆਂ ਦੇ ਬੇਸ਼ੁਮਾਰ ਵੇ।
ਬੇਸ਼ੁਮਾਰ ਵੇ।
ਨਿਹੱਥੇ ਸਿੰਘ ਗਿਆਰਾਂ ਕਰ
ਕਰ ਤੇ ਸ਼ਹੀਦ ਜੀ
ਫੱਟੜ ਹੋ ਗਏ ਸਿੰਘ ਤਾਬੇ,
ਆਦਾਰ ਵੇ।
ਕੀਤਾ ਜ਼ੁਲਮ ਗੁਰਦਿਆਲ
ਦਿਆਲੇ ਮਹੰਤ ਨੇ
ਅਠਾਰਾਂ ਸਿੰਘ ਕੀਤੇ ਇਥੋਂ ਗ੍ਰਿਫਤਾਰ ਵੇ।
ਇਥੋਂ ਗ੍ਰਿਫਤਾਰ ਵੇ।
ਅੰਤ ਹੋ ਗਈ ਜਿੱਤ ਗੁਰੂ
ਉਹਦਿਆਂ ਸੇਵਕਾਂ
ਕੌਮੀ ਹੱਥਾਂ ਨੇ ਚਲਾ
ਚਲਾਈ ਜਦੋਂ ਕਾਰ ਵੇ,
ਕੀਤੀ ਹੋਈ ਕੁਰਬਾਨੀ
ਬਾਨੀ ਜਿਹੜੀ ਭੈਂਸ ਦੀ
ਹੁੰਦੀ ਜੱਗ ਵਿੱਚ ਅੱਜ
ਅੱਜ ਜੈ ਜੈਕਾਰ ਵੇ, ਜਿਉਂਦਿਆਂ।
ਜੀ ਮੇਲੇ ਜੱਗ ਜਿਉਂਦਿਆਂ।
ਤਾਬੜਤਾਰ ਚੱਲੀ ਇਸ ਗੋਲੀਬਾਰੀ ਦੇ ਵਿੱਚ ਗਿਆਰਾਂ ਸਿੰਘ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ ਤੇ ਤਿੰਨ ਸਿੰਘ ਜ਼ਖਮੀ ਹੁੰਦੇ ਨੇ। ਉਹ ਤਿੰਨ ਸਿੰਘ ਕੌਣ ਨੇ? ਇੱਕ ਤੇ ਨੇ ਜ਼ਿੰਦਾ ਸ਼ਹੀਦ ਬਾਬਾ ਜੀ ਨਿਹਾਲ ਸਿੰਘ ਜੀ, ਮੁਖੀ ਮਿਸਲ ਸ਼ਹੀਦਾਂ ਤਰਨਾ ਦਲ ਹਰੀਆਂ ਵੇਲਾਂ। ਦੂਜੇ ਨੇ ਬਾਬਾ ਗੁਰਬਚਨ ਸਿੰਘ ਜੀ ਤੇ ਤੀਜੇ ਨੇ ਮਾਸਟਰ ਅਜੀਤ ਸਿੰਘ ਜੀ। ਇਹ ਤਿੰਨ ਸਿੰਘ ਜ਼ਖਮੀ ਹੁੰਦੇ ਨੇ ਤੇ ਗਿਆਰਾਂ ਸਿੰਘ ਸ਼ਹੀਦ ਹੋ ਜਾਂਦੇ ਨੇ। ਜਿਹੜਾ ਡੀਸੀ ਸੀ ਉਸ ਸਮੇਂ ਦਾ ਆਰ ਕੇ ਚੰਦੇਲ, ਜਿਹੜਾ ਉਹਦਾ ਡਰਾਈਵਰ ਸੀ, ਉਹ ਸਿੱਖ ਸੀ। ਉਸਨੇ ਮੌਕੇ ਦੀ ਨਜ਼ਾਕਤ ਨੂੰ ਵੇਖਿਆ। ਉਹ ਦਰਬਾਰ ਸਾਹਿਬ ਦੇ ਅੰਦਰ ਦਾਖਲ ਹੁੰਦਾ ਹੈ ਤੇ ਗੁਰੂ ਸਾਹਿਬ ਦੇ ਜਿਹੜੇ ਸਰੂਪ ਨੂੰ ਗੋਲੀਆਂ ਲੱਗੀਆਂ ਸਨ, ਉਸ ਸਰੂਪ ਨੂੰ ਉਗੜ ਦੁੱਗੜ ਰੁਮਾਲੇ ਵਿੱਚ ਲਪੇਟ ਕੇ ਉਸਨੇ ਇਕੱਠਾ ਕੀਤਾ, ਉੱਥੇ ਸਫਾਈ ਕੀਤੀ, ਨਵੇਂ ਸਰੂਪ ਦਾ ਉੱਥੇ ਪ੍ਰਕਾਸ਼ ਕਰ ਦਿੱਤਾ ਤੇ ਦਰੀਆਂ ਗਲੀਚੇ ਵੀ ਜਿਹੜੇ ਸਨ ਉਹਨਾਂ ਨੂੰ ਵੀ ਇਕੱਠਿਆਂ ਕਰ ਦਿੱਤਾ ਗਿਆ। ਸਾਰੇ ਸਬੂਤ ਮਿਟਾ ਦਿੱਤੇ ਗਏ, ਕੋਈ ਕਸਰ ਨਹੀਂ ਛੱਡੀ ਸਬੂਤਾਂ ਨੂੰ ਮਿਟਾਉਣ ਦੇ ਵਿੱਚ। ਤੇ ਜਿਹੜੇ ਸ਼ਹੀਦ ਸਿੰਘ ਸਨ ਉਹਨਾਂ ਨੂੰ ਲੱਤਾਂ ਤੋਂ ਘਸੀਟ ਘਸੀਟ ਕੇ ਇੱਕ ਟਰੱਕ ਦੇ ਵਿੱਚ ਲੱਦਿਆ ਗਿਆ। ਇੰਨਾ ਮਾੜਾ ਵਿਵਹਾਰ ਕੋਈ ਪਸ਼ੂਆਂ ਨਾਲ ਵੀ ਨਹੀਂ ਕਰਦਾ ਹੋਵੇਗਾ ਜੋ ਸਾਡੇ ਸ਼ਹੀਦਾਂ ਦੇ ਨਾਲ ਕੀਤਾ ਗਿਆ। ਇੱਕ ਟਰੱਕ ਦੇ ਵਿੱਚ ਉਹਨਾਂ ਸ਼ਹੀਦਾਂ ਤੇ ਜ਼ਖਮੀ ਸਿੰਘਾਂ ਨੂੰ ਲੱਦਿਆ ਗਿਆ। ਪਤਾ ਸੀ ਕਿ ਤਿੰਨ ਸਿੰਘ ਜ਼ਖਮੀ ਨੇ, ਪਰ ਜਾਣ ਬੁੱਝ ਕੇ ਉਸੇ ਟਰੱਕ ਦੇ ਵਿੱਚ ਸੁੱਟਿਆ ਗਿਆ ਕਿ ਇਹਨਾਂ ਨੂੰ ਵੀ ਇਹਨਾਂ ਦੇ ਨਾਲ ਹੀ ਦਫਨਾ ਦਿਆਂਗੇ, ਜੇ ਇਹਨਾਂ ਨੂੰ ਜਿਉਂਦਾ ਛੱਡ ਦਿੱਤਾ ਤਾਂ ਸਾਡੇ ਲਈ ਇਹ ਮੁਸ਼ਕਲ ਬਣ ਸਕਦੇ ਨੇ। ਪਰ ਸ਼ਹਿਰ ਦੀਆਂ ਸੰਗਤਾਂ ਨੇ ਜਦੋਂ ਉਹ ਟਰੱਕ ਬਾਜ਼ਾਰ ਦੇ ਵਿੱਚੋਂ ਲੰਘਿਆ ਤਾਂ ਉਹਨਾਂ ਸਿੰਘਾਂ ਨੂੰ ਪਹਿਚਾਣ ਲਿਆ ਕਿ ਉਹਨਾਂ ਦੇ ਸਵਾਸ ਚੱਲ ਰਹੇ ਨੇ। ਉਹਨਾਂ ਦਾ ਇਲਾਜ ਪ੍ਰਾਰੰਭ ਕੀਤਾ ਗਿਆ। ਗੁਰੂ ਪਿਆਰੇ ਖਾਲਸਾ ਜੀ, ਪਹਿਲਾਂ ponta sahib ਦੇ ਹਸਪਤਾਲ, ਫਿਰ ਨਾਹਨ, ਫਿਰ ਸ਼ਿਮਲੇ ਦੇ ਹਸਪਤਾਲ ਦੇ ਵਿੱਚ ਇਲਾਜ ਹੋਇਆ। ਦੂਜੇ ਪਾਸੇ ਬਾਬਾ ਜੀ ਦੇ ਸਮੇਤ ਅਠਾਰਾਂ ਸਿੰਘਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ।